ਨਾਂ ਕੀ ਤੁਹਾਡਾ?
ਸੋਹਣਾ ਸਿੰਘ।
ਸੋਹਣਾ ਸਿੰਘ, ਪਿੰਡ ਕਿਹੜਾ?
ਵੱਡਾ ਕੋਟ।
ਹਾਂ, ਦਿਖਾਓ ਕੀ ਕੀ ਮਸਲਾ ਤੁਹਾਡਾ?
ਇੱਧਰ ਵੇਖੋ, ਇਹ ਰਾਤ ਬਹਿ ਬਹਿ ਕੇ ਕੱਢੀ। ਇੱਧਰ ਵੀ ਸਾਡੇ ਡਿੱਗਣ ਵਾਲੇ ਕੋਠੇ, ਇੱਧਰ ਵੇਖੋ ਕੰਧਾਂ ਪਾਟੀਆਂ, ਸਾਡੀ ਕੋਈ ਮਸਲਾ ਹੱਲ ਨਹੀਂ ਹੁੰਦਾ। ਹਾਂਜੀ, ਵੇਖੋ ਆਣੀ।
ਆ ਬਿਸਤਰੇ ਬਾਹਰ ਕਿਵੇਂ ਕੱਢੇ?
ਇਹ ਸਭ ਭਿੱਜੇ ਆ ਜੀ, ਮੀਂਹ ਚੋਂਦਾ ਰਿਹਾ, ਨਿ- ਨਿਆਣੇ ਵੀ ਅਸੀਂ ਬਾਹਰ ਕੱਢ ਕੇ ਅਸੀਂ ਮੁੜ ਕੇ ਬੈਠੇ ਰਹੇ ਵੀ ਡਿੱਗ ਨਾ ਜਾਣ ਕਿਤੇ ਛੱਤਾਂ। ਇੱਧਰ ਵੇਖੋ, ਆਹ ਵੇਖੋ, ਕੋਈ ਕੋਈ ਸਰਕਾਰ ਨਹੀਂ ਸਾਡੇ ਕੋਲ ਕਰਦੀ ਕੋਈ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੇ ਤਰ੍ਹਾਂ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਅ, ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਾਂ ਅ, ਜਿਹੜਾ ਜਾ ਕੇ ਲੋਕਾਂ ਦੇ ਜਿਹੜੇ ਮਸਲੇ ਆ ਉਹ ਸੁਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਕੜੀ ਦੇ ਤਹਿਤ ਅੱਜ ਜਿਹੜਾ ਪਿੰਡ ਆ ਧਰਮ ਕਲਾਂ, ਕੋਟ ਧਰਮ ਕਲਾਂ ਦੇ ਵਿੱਚ ਜਿਹੜਾ ਆਪਾਂ ਅੱਜ ਖੜੇ ਆ, ਇੱਥੇ ਵੀਰ ਸਾਡੇ ਨਾਲ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਇਹਨਾਂ ਦੀਆਂ ਮੁਸ਼ਕਲਾਂ। ਹਾਂਜੀ, ਕੀ ਨਾਮ ਕੀ ਹੈ ਬਾਈ ਜੀ?
ਸੋਹਣਾ ਸਿੰਘ ਜੀ।
ਅੱਛਾ, ਕੀ ਮੁਸ਼ਕਲਾਂ ਕੀ ਹੈ ਬਾਈ ਜੀ ਤੁਹਾਡੀਆਂ?
ਮੁਸ਼ਕਲਾਂ ਸਾਡਾ ਘਰ ਬੂਹਾ ਚੰਗਾ ਬਣਨਾ ਚਾਹੀਦਾ। ਚਲੋ ਵੋਟਾਂ ਤੇ ਅਸੀਂ ਹਰ ਇੱਕ ਸਰਕਾਰ ਜਿਹੜੀ ਆਉਂਦੀ ਪਾਉਂਦੇ ਹੀ ਪਾਉਂਦੇ ਆ।
ਠੀਕ ਹੈ।
ਸਾਡੀ ਕਿਸੇ ਨਾਲ ਵਿਰੋਧ ਨਹੀਂ ਹੈਗਾ।
ਠੀਕ ਹੈ ਜੀ।
ਤੇ ਮਤਲਬ ਇਹ ਆ ਵੀ ਸਾਡੀ ਸਰਕਾਰ ਕੋਈ ਵੀ ਨਹੀਂ ਸੁਣਦੀ, ਵੋਟਾਂ ਲੈ ਕੇ ਚਲੇ ਜਾਂਦੀ। ਤਾਂ ਤੇ ਵੇਖੋ ਸਾਰਾ ਅਸੀਂ ਇੱਟ ਰੋੜਾ ਆਪਣਾ ਹੀ ਆ ਲਾਇਆ, ਕੋਈ ਸਰਕਾਰ ਨੇ ਨਹੀਂ ਕਿਸੇ ਨੇ ਬਣਾ ਕੇ ਦਿੱਤਾ।
ਨਹੀਂ, ਹੁਣ ਜਿਵੇਂ ਮੀਂਹ ਦੇ ਹਾਲਾਤ ਆ, ਪਿਛਲੇ ਸੱਤ ਅੱਠ ਦਿਨ ਤੋਂ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਹੁਣ ਤੁਹਾਡਾ ਮ- ਮਕਾਨ ਵੀ ਜਿਹੜਾ ਇਹਦੇ ਵਿੱਚ ਨੁਕਸਾਨਿਆ ਗਿਆ?
ਨਹੀਂ। ਹਾਂਜੀ। ਹਾਂਜੀ ਹਾਂਜੀ, ਆਹ ਸਾਰੀਆਂ ਕੰਧਾਂ ਪਾਟੀਆਂ, ਸਮਾਨ ਜੋ ਸਾਡਾ ਆਟਾ ਦਾਣਾ ਸੀ ਸਾਰਾ ਭਿੱਜ ਭੁੱਜ ਗਿਆ। ਹੁਣ ਤੇ ਤਰਲੇ ਲੈਣ ਵਾਲੀ ਗੱਲ ਆ, ਪੈਸਾ ਧੇਲਾ ਵੀ ਨਹੀਂ ਕੋਲ ਸਾਡੇ ਕੋਈ ਹੈਗਾ। ਪਿਓ ਪੁੱਤਾਂ ਦੇ ਸੱਟਾਂ ਲੱਗੀਆਂ ਸਾਡੇ। ਹਾਂਜੀ
ਨਹੀਂ, ਸਰਕਾਰ ਜਿਵੇਂ ਸਾਢੇ ਕੁ ਤਿੰਨ ਸਾਲ ਪਹਿਲਾਂ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਇੱਕ ਬਦਲਾਅ ਦੇ ਨਾਂ ਦੀ ਲਹਿਰ ਉੱਠੀ ਸੀ ਕਿ ਕਹਿੰਦੇ ਸੀ ਇੱਕ ਨਵਾਂ ਬਦਲ ਆਊਗਾ, ਕੀ ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਕੁਝ ਬਦਲਿਆ?
ਹਾਂਜੀ ਹਾਂਜੀ। ਕੋਈ ਨਹੀਂ ਜੀ, ਸਾਡੇ ਭਾਅ ਦਾ ਤੇ ਕੋਈ ਨਹੀਂ ਪਤਾ। ਜੇ ਆਹ ਤੀਹ ਤੀਹ ਕਿੱਲੋ ਕਣਕ ਆਉਂਦੀ ਸੀ, ਉਹ ਵੀ ਹੁਣ ਛੇਆਂ ਮਹੀਨਿਆਂ ਬਾਅਦ ਪੰਜ ਕਿੱਲੋ ਦੇ ਦਿਓ, ਦਸ ਕਿੱਲੋ ਦੇ ਦਿਓ, ਉਹ ਵੀ ਨਹੀਂ ਮੁੜ ਕੇ ਬਾਤ ਪੁੱਛਦੇ। ਹੁਣ ਲਾਗੇ ਲਾਗੇ ਸਭ ਕਣਕ ਵੰਡੀ ਗਈ, ਸਾਡੇ ਕੁਛ ਨਹੀਂ ਫੇਰ ਵੰਡਿਆ ਗਿਆ।
ਕਿੰਨੇ ਟਾਈਮ ਤੋਂ ਤੁਸੀਂ ਜਿਹੜੀ ਕਣਕ ਤੁਹਾਨੂੰ ਨਹੀਂ ਮਿਲੇਗੀ?
ਕਣਕ ਜਦੋਂ ਵਿਸਾਖ ਸੀ ਨਾ, ਵਿਸਾਖ ਦੇ ਮਹੀਨੇ 'ਚ ਕਣਕ ਇਹਨਾਂ ਦਿੱਤੀ ਆ।
ਅੱਛਾ।
ਉਦੋਂ ਬਾਅਦ ਕੁਛ ਨਹੀਂ ਇਹਨਾਂ ਨੇ, ਕੁਛ ਨਹੀਂ ਆਇਆ।
ਉਸ ਤੋਂ ਬਾਅਦ ਕਣਕ ਨਹੀਂ ਆਏਗੀ? ਚੌਥੇ ਮਹੀਨੇ ਤੋਂ ਬਾਅਦ ਕਣਕ ਨਹੀਂ ਆਈ, ਅੱਠਵਾਂ ਮਹੀਨਾ ਚੱਲੀ ਜਾਂਦਾ, ਚਾਰ ਮਹੀਨੇ ਹੋ ਗਏ।
ਹਾਂਜੀ ਹਾਂ ਹਾਂਜੀ, ਚਾਰ ਮਹੀਨੇ ਹੋ ਗਏ ਜੀ।
ਤੇ ਸਰਕਾਰ ਤਾਂ, ਮੁੱਖ ਮੰਤਰੀ ਸਾਹਿਬ ਤਾਂ, ਭਗਵੰਤ ਮਾਨ ਸਾਹਿਬ ਤਾਂ ਇਹ ਕਹਿੰਦੇ ਸੀਗੇ ਵੀ ਜਿਹੜਾ ਕਣਕ ਦੀ ਜਗ੍ਹਾ ਤੁਹਾਨੂੰ ਆਟਾ ਪੀਸਿਆ ਪਸਾਇਆ ਮਿਲੂਗਾ, ਕੀ ਤੁਹਾਡੇ ਪਿੰਡ ਦੇ ਵਿੱਚ ਜਾਂ ਹੋਰ ਪਰਿਵਾਰਾਂ ਨੂੰ ਪੀਸਿਆ ਪਸਾਇਆ ਆਟਾ ਮਿਲ ਰਿਹਾ?
ਕੁਛ ਨਹੀਂ ਮਿਲ ਡਿਆ, ਇੱਕ ਵਾਰ ਆਟਾ ਮਿਲਿਆ, ਮੁੜ ਕੇ ਕੁਛ ਨਹੀਂ ਜੇ ਮਿਲਿਆ। ਨਾ ਕੋਈ ਸਰਕਾਰ ਆਉਂਦੀ ਜੇ, ਨਾ ਕੋਈ ਗੱਲ ਪੁੱਛਦਾ, ਨਾ ਕੋਈ ਤਕਲੀਫ ਪੁੱਛਦਾ। ਆਂਦੇ ਤੁਹਾਡੇ ਘਰ ਆਉਣਗੇ, ਘਰ ਆਣ ਕੇ ਸਾਰੀਆਂ ਮੁਸ਼ਕਲਾਂ ਹੱਲ ਕਰਨਗੇ। ਉਹ ਕੋਈ ਸਾਡੀ ਹੱਲ ਨਹੀਂ ਹੁੰਦੀ। ਅਸੀਂ ਤੇ ਜਾ ਕੇ ਉੱਥੇ ਵੀ ਭੱਜ ਭੱਜ ਕੇ ਤੁਰੇ ਫਿਰੀਦਾ, ਕੋਈ ਸਾਡੀ ਬਾਤ ਨਹੀਂ ਪੁੱਛਦਾ।
ਅ, ਇਹਨਾਂ ਪਿੰਡਾਂ ਦੇ ਵਿੱਚ ਨਸ਼ਾ, ਸਰਕਾਰ ਜਿਵੇਂ ਅੱਜ ਇੱਕ ਯੁੱਧ ਚੱਲੀ ਜਾਂਦਾ, ਸਰਕਾਰ ਕਹਿੰਦੀ ਅਸੀਂ ਯੁੱਧ ਸ਼ੁਰੂ ਕੀਤਾ ਨਸ਼ਾ ਵਿਰੁੱਧ, ਨਸ਼ਿਆਂ ਨੂੰ ਕਿਵੇਂ ਦੇਖਦੇ ਹੋ ਇਹਨਾਂ ਪਿੰਡਾਂ ਦੇ ਵਿੱਚ ਅੱਗੇ ਨਾਲੋਂ ਪਹਿਲਾਂ ਨਾਲੋਂ ਘਟੇ ਆ?
ਘਟੇ ਆ ਜੀ ਥੋੜ੍ਹੀ, ਬਦਲਾਅ ਆਇਆ ਥੋੜ੍ਹਾ ਜਿਹਾ।
ਅੱਛਾ ਅੱਛਾ, ਕੋਈ ਫਰਕ ਹੈਗਾ ਨਸ਼ਿਆਂ ਦਾ?
ਹਾਂਜੀ, ਹੈ ਹੈ।
ਅ, ਇੱਕ ਵਾਰੀ ਜ਼ਰੂਰ ਆਪਦੇ ਜਿਹੜੇ ਮਕਾਨ ਦੀਆਂ ਤਸਵੀਰਾਂ ਜ਼ਰੂਰ ਬਾਈ ਜੀ ਲੈਣਗੇ ਸਾਡੇ ਨਾਲ, ਦੱਸ ਦਿਓ ਇੱਕ ਵਾਰੀ ਮਕਾਨ ਜਿਹੜਾ ਜ਼ਰੂਰ ਦਿਖਾ ਦਿਓ।
ਹਾਂਜੀ ਹਾਂਜੀ, ਆ ਜਾਓ, ਵੇਖੋ ਇੱਧਰ ਵੇਖੋ ਕਿ ਕਿਸ ਤਰ੍ਹਾਂ ਪ- ਪਾਟੀਆਂ ਕੰਧਾਂ
ਮੇਰੇ ਨਾਲ ਕੈਮਰਾਮੈਨ ਸਾਥੀ, ਉਹਨਾਂ ਨੂੰ ਕਹੂੰਗਾ ਜ਼ਰੂਰ ਜਿਹੜਾ ਜ਼ੂਮ ਕਰਕੇ ਜਿਹੜਾ ਕ- ਅ, ਮਕਾਨ ਦੀਆਂ ਜਿਹੜੀਆਂ ਤਸਵੀਰਾਂ, ਬਾਈ ਦਾ ਜਿਹੜਾ ਮਕਾਨ ਆ, ਆਹ ਰਸੋਈ ਆ, ਆਹ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਇੱਕ ਵਾਰੀ ਜਿਹੜਾ ਅੰਦਰ ਜਾ ਕੇ ਅ, ਜਿਹੜੇ ਇਹਦੇ ਹਾਲਾਤ ਆ ਜ਼ਰੂਰ ਦਿਖਾ ਦਿੱਤੇ ਜਾਣ, ਕਿਉਂਕਿ
ਹਾਂਜੀ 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 ਹਾਂਜੀ।
ਹਾਲਾਤ ਆ ਜਿਹੜੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਹੈ, ਜਿਹੜਾ ਪਰਿਵਾਰ ਆਪਣਾ ਜਿਹੜਾ ਪਾਲਣ ਪੋਸ਼ਣ ਬੱਚਿਆਂ ਦੇ ਨਾਲ ਕਰ ਰਿਹਾ। ਛੋਟੇ ਛੋਟੇ ਬੱਚੇ ਆ ਪਰਿਵਾਰ ਦੇ ਵਿੱਚ ਤੇ ਮਕਾਨ ਬਿਲਕੁਲ ਜਿਹੜਾ ਡਿੱਗਣ ਦੀ ਕਗਾਰ ਤੇ ਆਪਾਂ ਕਹਿ ਸਕਦੇ ਹਾਂ। ਅਹ ਕੈਮਰਾਮੈਨ ਨੂੰ ਕਹੂੰਗਾ ਦੂਸਰੇ ਕਮਰੇ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਆ ਜਿਹੜੇ ਨਾਲ ਕਮਰੇ ਦੇ ਵਿੱਚ ਬੈਠੇ ਆ ਤੇ ਕਿੱਡਾ ਅਹ, ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਕਿਸੇ ਵੀ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਘਟ ਜਾਂਦੀ ਹੈ ਤਾਂ ਉਦੋਂ ਆਪਾਂ ਬੜੀ ਜਲਦੀ ਸਾਰਾ ਪ੍ਰਸ਼ਾਸਨ ਅਹ, ਤੇ ਸਾਰੇ ਜਿਹੜੇ ਸਰਕਾਰੀ ਅਹ, ਸਰਕਾਰ ਦੇ ਅਹ, ਨੁਮਾਇੰਦੇ ਵੀ ਉਦੋਂ ਤੱਕ ਪਹੁੰਚ ਜਾਂਦੇ ਆ ਤੇ ਅੱਜ ਲੋੜ ਆ ਇਹਨਾਂ ਨੂੰ ਵਿੱਤੀ ਮਦਦ ਦੀ ਤੇ ਅੱਜ ਇਹਨਾਂ ਤੱਕ ਕੋਈ ਵੀ ਨਹੀਂ ਪਹੁੰਚਿਆ। ਇਸੇ ਤਰ੍ਹਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਇੱਕ ਵਾਰ ਫਿਰ ਤੋਂ ਕੋਟ ਧਰਮਚੰਦ ਕਲਾ ਪਿੰਡ ਵਾਸੀ ਆਪਣੇ ਨਾਲ ਮੌਜੂਦ ਆ ਗੱਲਬਾਤ ਦੇ ਲਈ ਤੇ ਆਪਾਂ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਧਿਆਨ ਦੇ ਵਿੱਚ ਲਿਆਉਣੀਆਂ, ਕਿਉਂਕਿ ਜੇਕਰ ਸਰਕਾਰ ਦੇ ਧਿਆਨ ਦੇ ਵਿੱਚ ਮੁਸ਼ਕਲਾਂ ਲੋਕਾਂ ਦੀਆਂ ਆਉਣਗੀਆਂ ਤੇ ਹੋ ਸਕਦਾ ਜਿਹੜੀ ਆ ਸਰਕਾਰ ਇਹਨਾਂ ਮੁਸ਼ਕਲਾਂ ਤੇ ਜਿਹੜੇ ਗੌਰ ਕਰੇ। ਸਾਡੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੇ ਪਿੰਡ ਵਾਸੀ ਮੌਜੂਦ ਆ, ਮਾਤਾਵਾਂ ਵੀ ਆ। ਸਭ ਤੋਂ ਪਹਿਲਾਂ ਆਪਾਂ ਮਾਤਾ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ, ਦੱਸ ਦਿਓ ਪਿੰਡ ਦਾ ਨਾਮ ਤੇ ਆਪਦਾ ਨਾਮ ਦੱਸ ਦਿਓ।
ਪਿੰਡ ਵਾਡਾ ਕੋਟ ਧਰਮਚੰਦ।
ਠੀਕ ਹੈ ਜੀ, ਨਾਮ ਕੀ ਹੈ ਤੁਹਾਡਾ?
ਸੁਰਿੰਦਰ ਕੌਰ।
ਮਾਤਾ, ਕਿਵੇਂ ਦੇਖਦੇ ਹੋ, ਇੱਕ ਸਾਢੇ ਕੁ ਤਿੰਨ ਸਾਲ ਪਹਿਲਾਂ ਸਰਕਾਰ ਬਣੀ ਸੀ, ਅਹ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਮੌਜੂਦਾ ਸਰਕਾਰ ਨੇ ਬੜੇ ਵਾਅਦੇ ਕੀਤੇ ਸੀਗੇ, ਕੀ ਉਹ ਸਾਰੇ ਵਾਅਦੇ ਉਹਨਾਂ ਨੇ ਆਪਣੇ ਪੂਰੇ ਕਰਤੇ ਆ?
ਭਾਜੀ, ਸਾਡਾ ਨਾ ਕੋਠਾ ਨਾ ਮਠਾ, ਟੀਨਾਂ ਤਵਾ ਕੇ ਬੈਠੇ ਆ।
ਅੱਛਾ।
ਨਾ ਪੈਨਸ਼ਨ ਹੀ ਆਉਣ ਡਈ, ਬਹੁਤ ਤੰਗ ਜਾਨੀ, ਗਰੀਬ ਬੰਦਾ ਕੀ ਕਰਾਂ।
ਅੱਛਾ, ਤੁਹਾਨੂੰ ਬੁਢਾਪਾ ਪੈਨਸ਼ਨ ਵੀ ਨਹੀਂ ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਪੱਚੀ ਸੌ ਰੁਪਏ ਆਇਆ ਕਰੂਗੀ, ਉਹ ਆਈ ਨਹੀਂ?
ਉਹ ਵੀ ਕੋਈ ਪੈਨਸ਼ਨ ਨਹੀਂ ਆਈ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਪੈਨਸ਼ਨ ਨਹੀਂ ਮਿਲੀ?
ਪੈਨਸ਼ਨ ਆ ਇੱਕ ਮਹੀਨਾ ਹੋਣ ਡਿਆ, ਮਹੀਨਾ ਉੱਤੇ ਜਾਣ ਡਿਆ।
ਅੱਛਾ।
ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ, ਉਹ ਵੀ ਨਹੀਂ ਆਉਂਦੀ ਹੁਣ।
ਅੱਛਾ, ਮਕਾਨ ਵੀ ਤੁਹਾਡੇ ਟੁੱਟੇ ਹੋਏ?
ਨਾ ਜੀ ਨਾ, ਮੈਂ ਮਕਾਨ ਬਿਲਕੁਲ ਟੀਨਾਂ ਤੇ ਪਾ ਕੇ ਬੈਠੀ, ਉਹ ਵੀ ਵ- ਵ- ਚੋਂਦਾ ਰਹਿੰਦਾ, ਕੋਈ ਹਾਲ ਨਹੀਂ, ਚੱਲ ਕੇ ਵੇਖ ਸਕਦੇ ਜੋ।
ਹੋਰ ਵੀ ਮ- ਮੌਜੂਦ ਆ ਸਾਡੇ ਨਾਲ ਬੀਬੀਆਂ। ਹਾਂਜੀ, ਤੁਹਾਡੀ ਕੀ ਪ੍ਰੋਬਲਮ ਆ, ਕੀ ਮੁਸ਼ਕਲ ਹੈ?
ਸਾਡੇ ਮੁਸ਼ਕਲ ਬਾ- ਸਾਡੇ ਉਹ ਕੋਠੇ ਬੜੇ ਚ ਹੁੰਦੇ ਆ, ਮੈਂ ਮੈਂ ਤੇ ਬਾਹਰ ਬੈਠੇ ਕੋਠਿਆਂ ਤੋਂ, ਇੰਨਾ ਕਿਤੇ ਮੰਦਾ ਹਾਲ ਆ ਸਾਡਾ।
ਇਹ ਸਰਕਾਰ ਤਾਂ ਕਹਿੰਦੀ ਵੀ ਬਹੁਤ ਘਰਾਂ ਜਿਹੜੇ ਲੋਕਾਂ ਨੂੰ ਜਿਹੜੇ ਘਰ ਬਣਾ ਕੇ ਦਿੱਤੇ, ਕੀ ਤੁਹਾਡਾ ਨਾਮ ਨਹੀਂ ਆਇਆ?
ਸਾਡਾ ਤੇ ਕੋਈ ਘਰ ਨਹੀਂ ਬਣਾਇਆ, ਅਸੀਂ ਤੇ ਇਸ ਤਰ੍ਹਾਂ ਹੀ ਹੂੰ ਇਸ ਤਰ੍ਹਾਂ ਹੀ ਹੂੰ, ਸਾਰਾ ਹੀ ਕਿਤੇ ਅੰਮ੍ਰਿਤਸਰ ਚ ਚੋ ਚੋ ਪੈਣ ਡੇ ਸਾਡੇ।
ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਬੀਬੀਆਂ ਨੂੰ ਰਸੋਈ ਖਰਚਾ।
ਕੋਈ ਨਹੀਂ ਜਹਾਜ਼ ਸਰ ਦਿੱਤਾ ਹੀ ਨਹੀਂ, ਦਵਾਂਗੇ ਰਸੋਈ ਦਾ ਖਰਚਾ ਤੇ ਕੋਈ ਨਹੀਂ ਦਿੱਤਾ।
ਤੇ ਉਸ ਤੋਂ ਬਾਅਦ ਵੋਟ-
ਵਾਅਦਾ ਕੀਤਾ ਪਰ ਦਿੱਤੇ ਨਹੀਂ। ਹਾਂ।
ਵੋਟ ਵੋਟਾਂ ਮੰਗਣ ਆਉਂਦੇ ਨਹੀਂ ਕਿ?
ਵੋਟਾਂ ਆਉਂਦੇ ਮੰਗਣ ਤੇ ਵ- ਵੋਟਾਂ ਪਾ ਪਾ ਦੇ ਦੀਆਂ ਤੇ ਮੁੜ ਕੇ ਕੋਈ ਗੱਲ ਸੁਣਾਈ ਨਹੀਂ ਕਰਦੇ।
ਅੱਛਾ।
ਸਾਡੀ ਗਰੀਬਾਂ ਦੀ ਕੋਈ ਸੁਣਾਈ ਕੋਈ ਕਰਦਾ ਹੀ ਨਹੀਂ।
ਤੇ ਇੱਕ ਸਭ ਤੋਂ ਵੱਡਾ ਜ਼ੋਰ ਜਿਹੜਾ ਲੱਗਿਆ ਸੀ ਨਸ਼ਿਆਂ ਦੇ ਵਿਰੁੱਧ ਲੱਗਿਆ ਪਿਆ ਸਰਕਾਰ ਦਾ, ਉਹਨੂੰ ਕਿਵੇਂ ਦੇਖਦੇ ਹੋ ਜੀ?
ਉਹ ਹੁਣ ਨਸ਼ੇ ਤੇ ਭਾਵੇਂ ਵਧਿਆ ਵਾ, ਉਹ ਤੇ ਇਸ ਤਰ੍ਹਾਂ ਹੀ ਲੋਕੀ ਵਾਧੂ ਵੇ- ਵੇਚਦੇ ਖਾਂਦੇ ਆ ਮੁੰਡੇ ਵਿਚਾਰੇ, ਤੇ ਉਹ ਕੁੱਟਮਾਰ ਕਰਦੇ ਲੋਕਾਂ ਨੂੰ ਘਰਾਂ ਨਾਲ ਵਿੱਚ।
ਤੁਹਾਡੇ ਸਕੂਲਾਂ ਦੇ ਕੀ ਹਾਲ ਹੈ ਜੀ ਇੱਥੇ ਪਿੰਡਾਂ ਦੇ ਵਿੱਚ? ਸਕੂਲਾਂ ਦੇ ਵਿੱਚ ਕਿਵੇਂ ਟੀਚਰ ਪੂਰੇ ਆ?
ਟੀਚਰ ਤੇ ਇਸ ਤਰ੍ਹਾਂ ਹੀ ਆ ਬੱਚੇ ਹਾਂ, ਨਹੀਂ ਪੜ੍ਹਦੇ ਬੱਚੇ ਇਸ ਤਰ੍ਹਾਂ।
ਪੜ੍ਹਾਈ ਸਕੂਲਾਂ ਦੇ ਵਿੱਚ ਚੰਗੀ ਹੈ, ਬੱਚੇ ਆ ਕੇ ਦੱਸਦੇ? ਹੋਰ ਵੀ ਬਾਈ ਗੱਲਬਾਤ ਲਈ ਮੌਜੂਦ ਆ। ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ, ਕਿਵੇਂ ਦੇਖਦੇ ਹੋ?
ਸਰਕਾਰ ਦੇ ਕੰਮ ਵੇਖਿਆ ਜਾਵੇ ਤੇ ਕੋਈ ਲੱਗਦਾ ਨਹੀਂ ਹੈ ਕੋਈ ਚੰਗਾ ਕੰਮ ਹੋਵੇਗਾ ਜੀ।
ਅੱਛਾ, ਇੱਕ ਸਭ ਤੋਂ ਵੱਡਾ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਲੱਗਿਆ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਉਹ ਗੱਲ ਕਹਿੰਦੇ ਜਿਹੜਾ ਨਸ਼ਾ ਨਸ਼ਾ ਸਰਕਾਰ ਕਹਿੰਦੀ ਮੈਂ ਨਸ਼ਾ ਛੱਡ ਰਹੀ ਹਾਂ, ਕਿੱਥੇ ਛੱਡ ਰਹੀ ਹੈ ਨਸ਼ਾ ਇਹ?
ਅੱਛਾ, ਨਸ਼ੇ ਤੁਹਾਡੇ ਪਿੰਡ ਦੀ ਗੱਲ ਕਰੀਏ ਆਪਾਂ, ਪਹਿਲਾਂ ਨਾਲੋਂ ਵਧਿਆ ਕਿ ਘਟੇ?
ਇਹਨਾਂ ਨੂੰ ਪੁੱਛੇ। ਹਾਂਜੀ। ਨਾ ਜੀ, ਇਹ ਕੰਮ ਕੋਈ ਘਟਿਆ ਨਹੀਂ, ਕੰਮ ਵਧਿਆ ਆ।
ਅੱਛਾ।
ਇੱਥੇ ਨਸ਼ਾ ਕਰਦੇ ਰਾਤ ਨੂੰ ਕਿਤੇ ਆ ਕੇ ਵੇਖਿਆ ਜਾਵੇ ਤੇ ਚੋਰੀਆਂ ਕਰਦੇ ਲੋਕ।
ਅੱਛਾ।
ਮੇਰੇ ਖੁਦ ਹੀ ਚੋਰੀ ਹੋਈ ਆ।
ਅੱਛਾ।
ਇਹ ਕੁਝ ਚਾਰ ਤਰੀਕ ਦੀ ਗੱਲ ਹੈ।
ਅੱਛਾ, ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ, ਕੀ ਕਹਿ ਦਿੰਦੇ?
ਕੋਈ ਸੁਣਵਾਈ ਨਹੀਂ ਹੋਈ ਮੇਰੀ।
ਅੱਛਾ।
ਮੇਰਾ ਇੱਕ ਫੋਨ ਚੁੱਕਿਆ ਗਿਆ ਬਾਰਾਂ ਹਜ਼ਾਰ ਦਾ।
ਅੱਛਾ।
ਮੇਰਾ ਸਿਲੰਡਰ ਮੈਂ ਦੋ ਦਿਨ ਹੀ ਹੋ ਗਏ ਭਰਾ ਕੇ ਲਿਆਂਦੇ ਨੂੰ, ਲੈ ਕੇ ਲਿਖ ਕੇ ਗਾਂਹ ਗਏ ਆ।
ਕੋਈ ਮਸਲਾ
ਅੱਛਾ, ਇਹ ਸਾਰੇ ਨਸ਼ੇ ਨਾਲ ਹੀ ਹੋਈ ਜਾਂਦੇ?
ਨਸ਼ੇ ਨਾਲ ਜੀ, ਨਸ਼ੇ ਦੇ ਤੌਰ ਤੇ।
ਹੋਰ ਭਗਵੰਤ ਮਾਨ ਸਾਹਿਬ ਨੇ ਬੜੇ ਵੱਡੇ ਵਾਅਦੇ ਕੀਤੇ ਸੀ, ਜਿਹੜਾ ਆਟਾ ਅਹ, ਪਹਿਲਾਂ ਕਣਕ ਜਿਵੇਂ ਮਿਲਦੀ ਸੀ, ਕਹਿੰਦੇ ਸੀ ਵੀ ਆਟਾ ਦਿਆ ਕਰਾਂਗੇ ਪੀਸ ਕੇ, ਉਹ ਸਾਰਾ ਮਿਲਣ ਲੱਗ ਗਿਆ ਤੁਹਾਡੇ ਪਿੰਡਾਂ ਨੂੰ?
ਨਹੀਂ, ਕੁਛ ਨਹੀਂ ਮਿਲਿਆ। ਜੇ ਉਹ ਪਹਿਲੇ ਮਹੀਨੇ ਹੀ ਮਿਲਿਆ, ਮੁੜ ਕੇ ਕੱਖ ਨਹੀਂ ਮਿਲਿਆ।
ਅੱਛਾ।
ਜਿੱਥੇ ਪਹਿਲੋਂ ਤੀਹ ਕਿਲੋ ਕਣਕ ਮਿਲਦੀ ਸੀ ਤੇ ਉਹ ਹੁਣ ਚੌਦਾਂ ਕਿਲੋ ਦਿੰਦੀ ਆ, ਉਹ ਵੀ ਕਦੇ ਛੇ ਮਹੀਨੇ ਬਾਅਦ ਦਿੰਦੇ ਆ।
ਅੱਛਾ।
ਤੁਸੀਂ ਇਹ ਲਾਓ ਹਿਸਾਬ ਵੀ ਹੁਣ ਛੇ ਮਹੀਨੇ ਦਾ ਇੱਕ ਬੰਦੇ ਦਾ ਗੁਜ਼ਾਰਾ ਹੋ ਸਕਦਾ।
ਹੁਣ ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ ਹੁਣ ਜਿਹੜੀ ਕਣਕ ਨਹੀਂ ਆਈ?
ਤਿੰਨ ਮਹੀਨੇ ਤੋਂ ਉੱਤੇ ਹੋ ਗਏ ਆ।
ਅੱਛਾ, ਹੁਣ ਕਣਕ ਨਹੀਂ ਆਈ ਤਿੰਨਾਂ ਮਹੀਨੇ ਤੋਂ।
ਨਾ ਆਈ, ਨਹੀਂ ਆਈ।
ਜਿਹੜੇ ਜਿਹੜੇ ਬਾਕੀ ਵਾਅਦੇ ਸਰਕਾਰ ਨੇ ਕੀਤੇ ਸੀਗੇ, ਉਹ ਪੂਰੇ ਹੋ ਗਏ?
ਕੋਈ ਵਾਅਦਾ ਨਹੀਂ ਪੂਰਾ।
ਅੱਛਾ, ਗਰੀਬਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟਾਂ ਦੀ ਗੱਲ ਕੀਤੀ ਸੀ, ਤੁਹਾਡੇ ਪਿੰਡ ਮਿਲ ਗਏ?
ਨਾ। ਪਲਾਟਾਂ ਹੁਣ ਕੋਈ ਕੋਈ ਤੇ ਬੰਦਾ ਕਿੱਲਿਆਂ ਦੇ ਹਿਸਾਬ ਨਾਲ ਵਲੀ ਫਿਰਦਾ ਤੇ ਕੋਈ ਬੰਦਾ ਕੋਈ ਇਹ ਵੀ ਜਿੱਤੋਂ ਮਰਲਾ ਥਾਂ ਨਹੀਂ ਹੈਗਾ, ਰਾਤ ਨੂੰ ਲੀੜਾ ਨਹੀਂ ਸੌਣ ਨੂੰ ਹੈਗਾ, ਕੋਈ ਮੰਜਾ ਨਹੀਂ ਸੌਣ ਨੂੰ ਹੈਗਾ, ਬਹਿਣ ਖਲੋਣ ਨੂੰ ਥਾਂ ਨਹੀਂ ਹੈਗਾ ਕੋਈ।
ਅੱਛਾ। ਅੱਛਾ। ਤੁਹਾਡੇ ਪਿੰਡ ਦੇ ਵਿੱਚ ਮਕਾਨਾਂ ਦੀ ਬਹੁਤ ਵੱਡੀ ਸਮੱਸਿਆ, ਕੀ ਤੁਹਾਡੇ ਵੀ ਮਕਾਨ ਉਸੇ ਤਰ੍ਹਾਂ?
ਉਸੇ ਤਰ੍ਹਾਂ ਹੀ, ਉਸੇ ਤਰ੍ਹਾਂ, ਕੋਈ ਮਕਾਨਾਂ ਦਾ ਕੋਈ ਮਸਲਾ ਨਹੀਂ, ਕੋਈ ਨਹੀਂ ਆ।
ਕੋਈ ਲਿਸਟ, ਕੋਈ ਅ, ਤੁਹਾਡਾ ਨਾਂ ਨਹੀਂ ਆਇਆ ਕਿ ਤੁਹਾਡੇ ਪਿੰਡ 'ਚ ਕਿਸੇ ਦੇ ਵੀ ਨਹੀਂ ਬਣੇ?
ਨਾ ਕੋਈ ਨਾਂ ਨਹੀਂ ਆ। ਜੇ ਕਿਸੇ ਨੂੰ ਆਖੀ ਦਾ ਮਾੜਾ ਚੰਗਾ ਬਣਾਇਆ, ਉਹ ਆਂਦੇ ਤੁਹਾਡਾ ਨਹੀਂ ਬਣਨਾ।
ਅੱਛਾ, ਠੀਕ।
ਹਾਂਜੀ।
ਹੋਰ ਵੀ ਮਾਤਾਵਾਂ ਸਾਡੇ ਨਾਲ ਗੱਲਬਾਤ ਲਈ ਮੌਜੂਦ ਆ। ਮਾਤਾ ਜੀ, ਮਿਲਣ ਲੱਗ ਗਿਆ ਹਜ਼ਾਰ ਹਜ਼ਾਰ ਰੁਪਈਆ ਪੈਨਸ਼ਨ ਦਾ ਜਿਹੜਾ ਅ, ਰਸੋਈ ਖਰਚਾ ਮਿਲਦਾ ਸੀ?
ਹਾਂਜੀ, ਮਿਲਦਾ। ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ।
ਪੈਨਸ਼ਨ ਆ ਜਾਂਦੀ ਸਹੀ ਸਮੇਂ ਤੇ?
ਆ ਪਿਲਸਣ ਨੂੰ ਮਹੀਨਾ ਹੋ ਗਿਆ ਹੁਣ ਤੇ ਕਣਕ ਕੋਈ ਨਹੀਂ ਮਿਲਦੀ, ਕਿੰਨਾ ਚਿਰ ਹੋ ਗਿਆ।
ਅੱਛਾ, ਨਾ ਕਣਕ ਆਉਂਦੀ ਹੈ ਨਾ ਪੈਨਸ਼ਨ।
ਨਾ, ਮੈਨੂੰ ਤੇ ਮਿਲਦੀ ਨਹੀਂ, ਕਿੰਨੇ ਦੋ ਤਿੰਨ ਸਾਲ ਹੋ ਗਏ ਮਿਲਦੀ ਨਹੀਂ ਤੇ।
ਅੱਛਾ, ਕਾਹਤੋਂ ਨਹੀਂ ਮਿਲਦੀ ਮਾਤਾ ਤੁਹਾਨੂੰ ਪੈਨ- ਕਣਕ?
ਜਦੋਂ ਜਾਂਦੇ ਆ ਤੇ ਤੁਹਾਡਾ ਨਾਂ ਕੱਟਿਆ।
ਅੱਛਾ, ਤੁਹਾਡੇ ਬਾਕੀ ਜੀਆਂ ਨੂੰ ਮਿਲਦੀ ਹੈ, ਇਕੱਲੀ ਤੁਹਾਨੂੰ?
ਆਹੋ, ਬਾਕੀ ਦੀਆਂ ਤਾਂ ਦੋ ਤਿੰਨ ਮਹੀਨੇ ਪਿੱਛੇ ਜਿਹੜੀ ਦਸ ਦਸ ਕਿੱਲੋ ਮਿਲਦੀ ਮਿਲਦੀ ਆ, ਅੱਧਿਆਂ ਨੂੰ ਮਿਲਦੀ ਤੇ ਮੈਨੂੰ ਤਾਂ ਉਹ ਹੀ ਨਹੀਂ ਮਿਲਦੀ ਤੇ।
ਅੱਛਾ, ਠੀਕ ਹੈ। ਅੱਛਾ, ਤੁਹਾਡਾ ਕਹਿੰਦੇ ਨਾਮ ਕੱਟੇ ਗਏ।
ਆ ਪਹਿਲਾਂ ਮੇਰੇ ਘਰ ਵਾਲਾ ਆਂਦੀ ਹੋਣੀ, ਉਹਨੂੰ ਮਿਲਦੀ ਤੇ ਮੁੜ ਕੇ ਜੋ ਉਹ ਪੂਰਾ ਆ, ਮੈਨੂੰ ਹੁਣ ਉਹ ਵੀ ਨਹੀਂ ਮਿਲਦੀ ਦਸ ਕਿੱਲੋ ਜਿਹੜੀ ਮਿਲਦੀ ਆ।
ਇੱਕ ਭਗਵੰਤ ਮਾਨ ਸਾਹਿਬ ਨੇ ਵਾਅਦਾ ਤੁਹਾਡੇ ਨਾਲ ਹਜ਼ਾਰ ਰੁਪਿਆ ਜਿਹੜਾ ਰਸੋਈ ਖਰਚਾ।
ਨਹੀਂ ਨਹੀਂ, ਕੁੱਖ ਨਹੀਂ ਮਿਲਿਆ, ਕੁੱਖ ਨਹੀਂ ਮਿਲਿਆ।
ਅੱਛਾ, ਮਕਾਨ ਤੁਹਾਡੇ ਸਾਰਿਆਂ ਦੇ ਇਸੇ ਤਰ੍ਹਾਂ ਹੀ ਹੈ ਜਿਵੇਂ ਬਾਈ ਹੋਰਾਂ ਨੇ?
ਹਾਂਜੀ ਹਾਂਜੀ, ਇਸੇ ਤਰ੍ਹਾਂ ਹੀ ਹੋਣੇ ਆ, ਹੁਣ ਬੁੱਢਿਆਂ ਦੇ ਕਿਹੜੇ ਕਿਹੜੇ ਮਕਾਨ ਹੁੰਦੇ ਆ।
ਹਕੀਕਤ ਆ ਜੀ, ਜਿਹੜਾ ਕੁਝ ਬਿਆਨ ਕਰਦੇ ਆ ਲੋਕ ਅੱਜ ਪਿੰਡ ਦੇ ਵਿੱਚ, ਜਿਵੇਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਹਲਕੇ ਦੇ ਵਿੱਚ ਆਏ ਸੀ, ਲੋਕਾਂ ਨੇ ਆਪਣਾ ਜਿਹੜਾ ਦਰਦ ਆ ਉਹ ਬਿਆਨ ਕੀਤਾ। ਇਸੇ ਤਰ੍ਹਾਂ ਤੁਹਾਨੂੰ ਅਗਲੇ ਪਿੰਡਾਂ ਦਾ ਜਿਹੜਾ ਹਾਲ ਦਿਖਾਉਂਦੇ ਰਵਾਂਗੇ। ਹੋਰ ਵੀ ਬੀਬੀਆਂ ਗੱਲਬਾਤ ਲਈ ਸਾਡੇ ਨਾਲ ਮੌਜੂਦ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਹੈ ਤੁਹਾਡਾ?
ਨਾ ਜਿੰਦਰ।
ਅਹ ਇੱਕ ਸਰਕਾਰ ਨੇ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ। ਭਗਵੰਤ ਮਾਨ ਸਾਹਿਬ ਨੇ ਬੀਬੀਆਂ ਨੇ ਇੱਕ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ, ਤੁਹਾਡੇ ਪਿੰਡ ਦੇ ਵਿੱਚ ਮਿਲੀ ਜਾਂਦਾ ਜੀ?
ਨਹੀਂ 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 ਮਿਲਿਆ।
ਅਹ ਹੋਰ ਜਿਹੜੀਆਂ ਸਹੂਲਤਾਂ ਉਹਨਾਂ ਨੇ ਬੜੀਆਂ ਅਨੇਕਾਂ ਹੀ ਸਹੂਲਤਾਂ ਜਿਹੜੀਆਂ ਹੋਰ ਦੇਣੀਆਂ ਸੀਗੀਆਂ, ਕੋਈ ਬੁਢਾਪਾ ਪੈਨਸ਼ਨ ਜਾਂ ਮਾਤਾ ਕੋਈ ਪੈਨਸ਼ਨ ਲੱਗੀ ਹੋਊਗੀ ਤੁਹਾਡੀ?
ਨਹੀਂ, ਸਾਡੀ ਨਹੀਂ। ਨਹੀਂ ਲੱਗੀ।
ਅੱਛਾ, ਹਜ਼ਾਰ ਰੁਪਇਆ ਵੀ ਨਹੀਂ?
ਹਾਂਜੀ, ਨਹੀਂ ਮਿਲਿਆ।
ਮਾਤਾ ਮੌਜੂਦ ਆ ਸਾਡੇ ਨਾਲ। ਮਾਤਾ, ਤੁਹਾਡਾ
ਕੁਛ ਨਹੀਂ ਬਣਿਆ ਸਾਡਾ, ਕੁਛ ਨਹੀਂ ਹੈਗਾ।
ਅੱਛਾ।
ਘਰ ਬੂਹਾ ਵੀ ਨਹੀਂ ਹੈਗਾ, ਕੁਛ ਨਹੀਂ।
ਅੱਛਾ।
ਪਿਛਲੇ ਵੋਟਾਂ ਦੇ ਦੋ ਤਿੰਨ ਸਾਲ ਹੋ ਗਏ ਮਰੇ ਤੇ ਕੁਛ ਨਹੀਂ ਇਹਨਾਂ ਦਿੱਤਾ, ਕੁਛ ਨਹੀਂ ਮਿਲਿਆ,
ਪੰਜ ਪੰਜ ਮਰਲੇ ਪਲਾਟ ਆਂਦੇ ਮੁੜ ਕੇ ਕੋਈ।
ਉਹ ਵੀ ਨਹੀਂ ਦਿੱਤੇ ਸਾਨੂੰ।
ਕੋਈ ਸਹੂਲਤ ਹੀ ਨਹੀਂ ਦਿੱਤੀ।
ਠੀਕ ਹੈ।
ਹਾਂਜੀ।
ਨਹੀਂ ਤਾਂ ਅ, ਤੁਹਾਡੇ ਕੋਲ ਜਿਹੜੀ ਪਲਾਟਾਂ ਦੀ ਵੀ ਕਮੀ ਹੈ, ਜਗ੍ਹਾ ਦੀ ਵੀ ਕਮੀ ਹੈ?
ਹਾਂਜੀ ਹਾਂਜੀ ਹਾਂਜੀ, ਸਾਨੂੰ ਜਗ੍ਹਾ ਦੀ ਵੀ ਕਮੀ ਜੀ।
ਅੱਛਾ। ਅੱਛਾ, ਪੰਜ ਪੰਜ ਮਰਲਿਆਂ ਦੇ ਪਲਾਟ ਕਿਸੇ ਪਿੰਡ 'ਚ ਕਿਸੇ ਨੂੰ ਵੀ ਨਹੀਂ ਦਿੱਤੇ?
ਨਹੀਂ ਨਹੀਂ, ਕਿਸੇ ਨੂੰ ਨਹੀਂ ਮਿਲੇ। ਹਾਂਜੀ।
ਪਹਿਲਾਂ ਵੀ ਤੁਹਾਨੂੰ ਜਿਹੜੇ ਇਸ ਪਿੰਡ ਦੇ ਜਿਹੜੇ ਹਾਲਾਤ ਆ ਕਵਰੇਜ ਕਰਾਏ ਸੀ, ਆ ਹੁਣ ਕੁਝ ਹੋਰ ਜਿਹੜੇ ਨਵੇਂ ਪਰਿਵਾਰ ਸਾਨੂੰ ਮਿਲੇ ਆ, ਤੇ ਇਸੇ ਤਰ੍ਹਾਂ ਅਸੀਂ ਅੱਗੇ ਦੇ ਪਿੰਡਾਂ ਦੇ ਵਿੱਚ ਪਰਿਵਾਰਾਂ ਨਾਲ।